ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ। ਮੈਂ ਹਾਂ ਸਾਰਿਕਾ ਅਟਵਾਲ, ਲੈ ਕੇ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ। ਸਾਡੇ ਨਾਲ ਖਾਸ ਮਹਿਮਾਨ ਹਰ ਵਾਰ ਦੀ ਤਰ੍ਹਾਂ ਅੱਜ ਵੀ ਮੌਜੂਦ ਨੇ ਸੁਰਿੰਦਰਪਾਲ ਜੀ। ਜੀ ਆਇਆਂ ਨੂੰ ਆਖਦੇ ਹਾਂ ਸਰ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ, ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਿਆਸੀ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ। ਪਹਿਲੀ ਖਬਰ ਤੇ ਝਾਤ ਮਾਰਦੇ ਹਾਂ। ਪੰਜਾਬ ਦੇ ਵਿੱਚ ਤੇ ਹਰਿਆਣਾ ਵਿਚਕਾਰ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਜਿਹੜੀ ਹੈ ਉਹ ਗੱਲਬਾਤ ਹੋ ਰਹੀ ਹੈ। ਉਹਦੇ ਤੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜਿਹੜੀ ਗੰਭੀਰਤਾ ਨਾਲ ਜਿਹੜਾ ਇਸ ਮਸਲੇ ਤੇ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦੇ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਸ਼ੇਸ਼ ਇਜਲਾਸ ਜਿਹੜਾ ਹੈ ਉਹ ਬੁਲਾਇਆ ਗਿਆ, ਜਿਸ ਦੇ ਤਹਿਤ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਗੱਲਬਾਤ ਹੋ ਸਕਦੀ ਹੈ। ਤੇ BBMB ਦੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ ਸੀਗਾ ਕਿ ਹਰਿਆਣਾ ਨੂੰ ਪਾਣੀ ਵੱਧ ਦਿੱਤਾ ਜਾਵੇਗਾ, ਉਸ ਦੇ ਵਿਰੋਧ ਦੇ ਵਿੱਚ ਇਹ ਜਿਹੜੀ ਚਰਚਾ ਇਹਦੇ ਵਿੱਚ ਹੋ ਸਕਦੀ ਹੈ, ਕਿਉਂਕਿ ਪੰਜਾਬ ਆਲਰੇਡੀ ਹੀ ਹਰਿਆਣਾ ਨੂੰ ਪਾਣੀ ਦੇਣ ਤੋਂ ਇਨਕਾਰ ਕਰ ਚੁੱਕਿਆ ਹੈ। ਕਿਵੇਂ ਦੇਖਦੇ ਹੋ ਸਰ?
ਦੇਖੋ ਸਾਰਿਕਾ, ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਜਿਹੜਾ ਪਾਣੀ ਦਾ ਮਸਲਾ ਉਹ ਸਭ ਤੋਂ ਗੰਭੀਰ ਮਸਲਾ, ਕਿਉਂਕਿ ਪੰਜਾਬ ਖੁਦ ਪਾਣੀ ਦੇ ਲਈ ਅੱਗੋਂ ਲੜ ਰਿਹਾ।
ਜੀ ਬਿਲਕੁਲ,
ਸਾਡੇ ਉੱਤੇ ਪਾਣੀ ਦਾ ਸੰਕਟ ਆਉਣ ਵਾਲਾ ਹੈ।
ਜੀ ਜੀ।
IIT Kanpur ਦੇ ਸਟੂਡੈਂਟਸ ਨੇ ਤੇ ਇੱਥੇ ਜਿਹੜੀਆਂ ਸੈਂਟਰਲ ਯੂਨੀਵਰਸਿਟੀ ਆ ਪੰਜਾਬ ਦੀਆਂ, ਇਹਨਾਂ ਨੇ ਮਿਲ ਕੇ ਇੱਕ ਸ਼ੋਧ ਵੀ ਕੀਤੀ ਆ।
ਜੀ,
ਉਸ ਸ਼ੋਧ ਦੇ ਵਿੱਚ ਸਾਹਮਣੇ ਆਇਆ ਕਿ ਪੰਜਾਬ ਦਾ ਜਿਹੜਾ ਪਾਣੀ ਹੈਗਾ ਉਹ 60 ਮੀਟਰ ਹੇਠਾਂ, ਯਾਨੀ 400 ਫੁੱਟ ਦੇ ਆਸ-ਪਾਸ ਚਲਾ ਗਿਆ। ਔਰ ਕਾਨਪੁਰ ਦੇ ਸਟੂਡੈਂਟਸ ਜਿਹੜੇ ਹੈਗੇ, IIT Kanpur ਮੰਨੀ ਹੋਈ ਹੈ ਦੇਸ਼ ਦੀ ਇੱਕ ਜਿਹੜਾ ਤਕਨੀਕੀ ਸਿੱਖਿਆ ਕੇਂਦਰ ਹੈਗਾ, ਔਰ ਪੰਜਾਬ ਦੀਆਂ ਸੈਂਟਰਲ ਯੂਨੀਵਰਸਿਟੀ ਆ, ਇਹ ਵੀ ਬਹੁਤ ਅੱਛੀ ਰੈਪੂਟੇਸ਼ਨ ਰੱਖਦੀਆਂ, ਅੱਛਾ ਉਪਰਾਲਾ ਹੈ ਇਹਨਾਂ ਦੇ।
ਜੀ ਹੂੰ ਜੀ।
ਇਹਨਾਂ ਨੇ ਸ਼ੋਧ ਜਦੋਂ ਕੀਤੀ ਕਿ ਪੰਜਾਬ ਦੇ ਵਿੱਚ ਪਾਣੀ ਦਾ ਸੰਕਟ ਆਉਣ ਵਾਲਾ ਹੈ, ਕਿਉਂਕਿ ਪਾਣੀ ਜਿਹੜਾ ਸਾਡਾ ਖਾਸ ਕਰਕੇ ਮਾਲਵੇ ਦੇ ਖੇਤਰ ਵਿੱਚ ਜਿਹੜਾ ਉਹ ਬਹੁਤ ਡੂੰਘਾ ਜਾ ਚੁੱਕਾ ਹੋਇਆ।
ਹੂੰ ਜੀ।
ਕਾਰਨ ਇਹ ਹੈਗੀ ਹੈ ਕਿਉਂਕਿ ਉਹਨਾਂ ਨੇ ਜਿਹੜਾ ਕਾਰਨ ਦੱਸਿਆ, ਕਾਰਨ ਹੈ ਵੀ ਪ੍ਰੈਕਟੀਕਲ ਸਹੀ ਹੈ ਕਿ ਪੰਜਾਬ ਦੇ ਵਿੱਚ ਕਰੀਬ 41 ਲੱਖ ਹੈਕਟੇਅਰ ਦੇ ਉੱਤੇ ਖੇਤੀ ਸਾਡੀ ਹੁੰਦੀ ਹੈ, ਜਿਹਦੇ ਚੋਂ ਅਸੀਂ 36 ਲੱਖ ਹੈਕਟੇਅਰ ਜਿਹੜਾ ਪੰਜਾਬ ਦੀ ਜ਼ਮੀਨ ਹੈ ਉਹਦੇ 'ਤੇ ਅਸੀਂ ਝੋਨਾ ਉਗਾਉਂਦੇ ਹਾਂ ਜਾਂ ਕਣਕ ਉਗਾਉਂਦੇ ਹਾਂ।
ਹੂੰ ਜੀ ਜੀ, ਹੂੰ
ਜੇ 5 ਲੱਖ ਹੈਕਟੇਅਰ ਬਾਕੀ ਬਚਦੀ ਆ, ਉਹਦੇ 'ਚ ਸਬਜ਼ੀਆਂ ਉੱਗੀਆਂ, ਸਾਗ ਉੱਗ ਗਿਆ, ਗੰਨਾ ਉੱਗ ਗਿਆ, ਮੱਕੀ ਉੱਗ ਗਈ, ਮਟਰ ਉਗਾ ਲਿਆ, ਮਤਲਬ ਫਲਾਂ ਦੀ ਖੇਤੀ ਕਰ ਲਈ, ਕਿਤੇ ਕਿੰਨੂਆਂ ਦੀ ਖੇਤੀ ਵੀ ਹੁੰਦੀ ਹੈ ਪੰਜਾਬ 'ਚ, ਲੀਚੀ ਦੀ ਵੀ ਹੁੰਦੀ ਹੈ, ਪਠਾਨਕੋਟ ਵਾਲਾ, ਵੱਖ-ਵੱਖ ਤਰ੍ਹਾਂ ਦੀਆਂ ਫਰੂਟਸ ਦੀਆਂ ਖੇਤੀਆਂ ਹੋ ਗਈਆਂ।
ਜੀ ਹੂੰ ਜੀ, ਹੂੰ ਜੀ, ਮਤਲਬ ਵੱਖ-ਵੱਖ ਤਰ੍ਹਾਂ ਦੀਆਂ ਫਸਲਾਂ ਦੀ ਖੇਤੀ ਹੁੰਦੀ। ਜੀ ਜੀ,
ਲੇਕਿਨ ਜਿਹੜੀ 36 ਲੱਖ ਹੈਕਟੇਅਰ ਦੀ ਖੇਤੀ ਆ ਉਹਦੇ 'ਚ ਪਾਣੀ ਬੜਾ ਇਸਤੇਮਾਲ ਹੁੰਦਾ।
ਬਿਲਕੁਲ ਸਰ, ਬਿਲਕੁਲ।
ਜਿਹੜਾ ਇੱਕ ਝੋਨਾ, ਜੇ ਤੁਸੀਂ 1 ਕਿਲੋ ਚੌਲ ਖਾਂਦੇ ਆ ਨਾ ਆਪਾਂ, ਇਹਦੇ ਉੱਤੇ ਕਰੀਬ 4000 ਲੀਟਰ ਪਾਣੀ ਖਰਚ ਹੁੰਦਾ।
ਹੂੰ
ਯਾਨੀ 1 ਲੀਟਰ ਬੋਤਲ ਜਿਹੜੀ ਆ ਪਾਣੀ ਦੀ ਅਸੀਂ ਲੈਂਦੇ 20 ਰੁਪਏ ਦੀ, ਇਹ 4000 ਬੋਤਲਾਂ 1 ਕਿਲੋ ਚੌਲ ਨੂੰ ਲੱਗਦੀਆਂ।
ਜੀ।
ਤੇ ਅਸੀਂ ਖਾ ਤਾਂ ਲੈਂਦੇ ਹਾਂ, ਹਾਂ ਬਾਸਮਤੀ ਹੈ, ਬਾਸਮਤੀ 'ਚ ਪਾਣੀ ਘੱਟ ਲੱਗਦਾ, ਲੇਕਿਨ ਪੰਜਾਬ 'ਚ MSP ਹੈਗੀ ਹੈ ਝੋਨੇ ਦੇ ਉੱਤੇ ਤੇ ਕਣਕ ਦੇ ਉੱਤੇ, ਇਸ ਕਰਕੇ ਕਿਸਾਨ ਝੋਨਾ ਤੇ ਕਣਕ ਉਗਾਉਣ ਨੂੰ ਤਰਜੀਹ ਦਿੰਦੇ ਆ ਤੇ ਉਹਦੇ ਕਰਕੇ ਪੰਜਾਬ 'ਚ ਪਾਣੀ ਦਾ ਸੰਕਟ ਹੈ।
ਹੂੰ ਜੀ ਹੂੰ
ਔਰ ਖਾਦ ਖਾਸ ਕਰਕੇ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਆ ਕਿ ਜਿਹੜਾ ਪਾਣੀ ਹੈਗਾ ਜ਼ਮੀਨ ਦੇ ਹੇਠਾਂ, ਇਹ ਯੂਰੇਨੀਅਮ ਵਾਲਾ ਪਾਣੀ ਬਣ ਗਿਆ ਹੋਇਆ।
ਜੀ ਜੀ,
ਤਦੇ ਤੁਸੀਂ ਦੇਖਿਆ ਮਾਲਵੇ 'ਚ ਜ਼ਿਆਦਾ ਕੈਂਸਰ ਹੋ ਗਿਆ, ਉੱਧਰ ਪਾਣੀ ਦੇ ਵਿੱਚ ਯੂਰੇਨੀਅਮ ਤੇ ਫਲੋਰਾਈਡ ਬਹੁਤ ਪਾਏ ਗਏ ਨੇ।
ਹੂੰ ਬਿਲਕੁਲ। ਹੂੰ ਜੀ
ਹੁਣ ਮੁਸ਼ਕਲ ਆਉਂਦੀ ਹੈ ਕਿ ਜਦੋਂ ਪੰਜਾਬ ਨੂੰ ਆਪ ਨੂੰ ਪਾਣੀ ਦੀ ਲੋੜ ਹੈ, ਪੰਜਾਬ ਆਪ ਜਿਹੜਾ ਅੱਗੋਂ ਤੋਂ ਸਾਨੂੰ ਦਿਖਦਾ ਪਿਆ ਪਾਣੀ ਔਖਾ ਹੋ ਜਾਣਾ, ਅਸੀਂ ਕਿਉਂ ਕਿਸੇ ਨੂੰ ਪਾਣੀ ਦਈਏ?
ਔਖਾ ਹੋ ਜਾਣਾ। ਬਿਲਕੁਲ ਸਰ, ਬਿਲਕੁਲ।
ਸਾਡਾ ਤਾਂ ਇਹ ਸਵਾਲ ਹੈਗਾ ਕਿ ਮੈਂ ਪਾਣੀਪਤ ਸੜਕ ਤੋਂ ਨਿਕਲਦਾ, ਮੇਰੇ ਤੋਂ ਕਿਹੜਾ ਟੋਲ ਮਾਫ ਕਰ ਦਿੰਦੇ ਆ? ਮੈਨੂੰ ਕਿਹੜਾ ਹਰਿਆਣਵੀ ਜਿਹੜੇ ਆ ਸੋਨੀਪਤ, ਪਾਣੀਪਤ ਜਿੰਨੇ ਰਸਤੇ 'ਚ ਕੁਰੂਕਸ਼ੇਤਰ ਆਉਂਦੇ ਆ, ਇਹ ਕਿਹੜਾ ਟੋਲ ਮਾਫ ਕਰਦੇ ਵੀ ਠੀਕ ਆ ਯਾਰ, ਪੰਜਾਬ ਲੋਕ ਸਾਨੂੰ ਪਾਣੀ ਦਿੰਦੇ, ਇਹਨਾਂ ਦਾ ਟੋਲ ਮਾਫ ਕਰ ਦਿਓ। ਟੋਲ ਤਾਂ ਸਾਡੇ ਕੋਲ ਠੋਕ ਕੇ ਲੈਂਦੇ ਆ।
ਬਿਲਕੁਲ ਸਰ।
ਫਿਰ ਹਰਿਆਣੇ ਦੀਆਂ ਜਿਹੜੀਆਂ ਜੇ ਮੰਨ ਲਓ ਸਾਡੀਆਂ ਗੱਡੀਆਂ ਜਾਂਦੀਆਂ ਉੱਥੇ ਹੋਰ ਪਾਸੇ, ਉਹਨਾਂ ਕੋਲੋਂ ਆਪਣਾ ਸਟੇਟ ਪਰਮਿਟ ਲੈਂਦੇ ਆ। ਸਾਡੇ ਹਰਿਆਣਾ ਦੇ ਜਿਹੜੇ ਤੁਸੀਂ ਟੈਕਸੀ 'ਚ ਜਾਓ, ਹਰਿਆਣਾ ਦੇ ਬਾਰਡਰ 'ਚ ਜਦੋਂ ਕ੍ਰੋਸ ਕਰੋ, ਉਹਨੂੰ ਉੱਥੇ ਟੈਕਸੀ ਵਾਲੇ ਨੂੰ ਪਰਮਿਟ ਲੈਣਾ ਪੈਂਦਾ ਉੱਥੇ ਦਾ ਸਟੇਟ ਤੇ ਕਹਿਣ ਦਾ ਮੇਰਾ ਮਕਸਦ ਹੈਗਾ, ਜਦੋਂ ਅਸੀਂ ਉਹਨਾਂ ਨੂੰ ਰਾਇਲਟੀ ਪੇ ਕਰਦੇ ਆ ਤੇ ਸਾਡਾ ਜਿਹੜਾ ਪਾਣੀ ਆ ਉਹ ਸਾਡੀ ਜਿਹੜਾ ਧਰੋਹਰ ਹੈਗੀ ਆ ਪੰਜਾਬ ਦਾ।
ਬਿਲਕੁਲ ਬਿਲਕੁਲ ਸਰ।
ਉਹ ਜੇ ਰਾਜਸਥਾਨ ਆ, ਉਹ ਹੁਣ ਇਟਾਲੀਅਨ ਮਾਰਬਲ ਫ੍ਰੀ ਥੋੜਾ ਦੇ ਦਿੰਦੇ ਆ, ਉਹ ਪੂਰਾ ਠੋਕ ਕੇ ਮੁੱਲ ਲੈਂਦੇ ਉਹਦਾ। ਉਹ ਕਹਿੰਦੇ ਨਹੀਂ ਜੀ, ਆਪਾਂ ਤਾਂ ਪੈਸੇ ਲਵਾਂਗੇ। ਹਜੇ ਕੁਦਰਤੀ ਸਰੋਤਰ ਹੈਗਾ ਉਹ, ਉਹਦਾ ਕੋਈ ਮੁੱਲ ਥੋੜਾ ਹੈਗਾ?
ਜੀ ਬਿਲਕੁਲ।
ਗੱਲ ਨਹੀਂ ਸਮਝਦੇ। ਉਹ ਤਾਂ ਸਰਕਾਰ ਦਾ ਕੰਟਰੋਲ ਹੋਣਾ ਚਾਹੀਦਾ। ਠੀਕ ਹੈ ਯਾਰ, ਇਹ ਖਦਾਨਾਂ ਹੈਗੀਆਂ, ਕੰਟਰੋਲ ਰੇਟ ਤੇ ਸਰਕਾਰ ਦੀ ਜਿੰਨੀ ਲੇਬਰ ਲੱਗਦੀ, ਟੈਕਸ ਲੱਗਦਾ, ਦੇ ਕੇ ਲੈ ਜਾਓ।
ਜੀ ਬਿਲਕੁਲ।
ਪਰ ਅਸੀਂ 11-1100 ਰੁਪਏ ਫੁੱਟ, 15-1500 ਰੁਪਏ ਫੁੱਟ ਮਾਰਬਲ ਖਰੀਦਣ ਡਏ ਆ। ਫਿਰ ਜੇ ਤੁਸੀਂ ਹਿਮਾਚਲ ਚਲੇ ਜਾਓ, ਉਹ ਕਿਹੜਾ ਸਾਡੇ ਖਾਸ ਹੈਗੇ ਨੇ? ਉਹ ਕਿਹੜਾ ਪਰਵਾਹ ਕਰਦੇ ਨੇ? ਉਹ ਪਾਣੀ ਜਦੋਂ ਉੱਤੇ ਇਕੱਠਾ ਹੁੰਦਾ, ਬੰਨ ਚੱਕ ਦਿੰਦੇ, ਪੰਜਾਬ ਰੁੜ ਜਾਂਦਾ। ਅੱਛਾ, ਹਿਮਾਚਲ ਵਾਲਿਆਂ ਨੇ ਕਿਹੜਾ ਕਦੀ ਸਾਨੂੰ ਕਿਹਾ ਵੀ ਠੀਕ ਆ, ਅਸੀਂ ਪਾਣੀ ਜਦੋਂ ਫਲੋ ਛੱਡ ਦਈਦਾ, ਬੱਦਲ ਫਟ ਗਿਆ, ਰੁੜਦਾ ਤਾਂ ਪੰਜਾਬ ਆ ਉਹਦੇ ਨਾਲ।
ਬਿਲਕੁਲ ਬਿਲਕੁਲ ਸਰ।
ਦਰਦ ਸਹਿੰਦੇ ਅਸੀਂ, ਸੁੱਖ ਲੈਂਦੇ ਉਹ, ਸੁੱਖ ਮੰਗਦੇ ਹੋ। ਕਦੀ ਹਰਿਆਣੇ 'ਚ ਸੁਣਿਆ ਬਾੜ ਆ ਜੇ? ਕਦੀ ਰਾਜਸਥਾਨ 'ਚ ਸੁਣਿਆ ਬਾੜ ਆ ਜੇ? ਬਾੜ ਪੰਜਾਬ ਜਾਂਦੀ ਹੈ, ਕਿਉਂਕਿ ਪਾਣੀ ਇੱਧਰ ਆਂਦਾ।
ਬਿਲਕੁਲ।
ਫਿਰ ਜੇ ਹਿਮਾਚਲ ਦੇ ਵਿੱਚੋਂ ਅਸੀਂ ਸੇਬ ਲੈਂਦੇ ਆ ਜਾਂ ਹੋਰ ਚੀਜ਼ਾਂ ਉਹਨਾਂ ਦੇ ਕੁਦਰਤੀ ਸਰੋਤਰ ਤੋਂ ਚੀਜ਼ਾਂ ਲੈਂਦੇ ਆ, ਮੰਨ ਲਓ ਜੇ ਜੜੀਆਂ ਬੂਟੀਆਂ ਹੀ ਆ, ਅੱਜ ਤੁਸੀਂ ਮੰਨ ਲਓ ਜੇ ਆਪਾਂ ਆ ਜਿਹੜੀਆਂ ਲੱਕੜ ਇਸਤੇਮਾਲ ਕਰਦੇ ਆ ਘਰਾਂ ਦੇ ਲਈ ਆ ਜਾਂ ਹੋਰ ਜੜੀਆਂ ਬੂਟੀਆਂ ਹੋਰ ਆਂਦੀਆਂ ਉੱਥੋਂ, ਚੀਲ ਦੀ ਲੱਕੜ ਆਂਦੀ ਆ, ਬਹੁਤ ਸੋਹਣੀ ਸਾਗਵਾਨ ਆਂਦੀ ਆ ਹਿਮਾਚਲ ਤੋਂ, ਅਗਲੇ ਠੋਕ ਕੇ ਪੈਸੇ ਲੈਂਦੇ ਆ ਫੁੱਟਾਂ ਦੇ ਹਿਸਾਬ ਨਾਲ। ਇੰਚ ਵੀ ਨਾਲ ਗਿਣ ਲੈਂਦੇ ਆ, ਕਹਿੰਦੇ ਜੀ 2 ਇੰਚ ਵੱਧ ਹੈ ਜੀ ਇਹ ਸਾਗਵਾਨ ਦੀ ਲੱਕੜ, ਚੰਦਨ ਦੀ ਲੱਕੜ 1 ਇੰਚ ਵੱਧ ਹੈ, ਇਹਦੇ ਇੰਨੇ ਪੈਸੇ।
ਮਤਲਬ ਹਿਸਾਬ ਕਿਤਾਬ ਪੂਰਾ ਰੱਖਦੇ ਨੇ।
ਪੂਰਾ ਰੱਖਦੇ ਆ। ਫਿਰ ਜੇ ਆਪਾਂ ਇੱਥੋਂ ਵੀ ਹਟ ਜਾਈਏ ਤੇ ਮੰਨ ਲਓ ਜੇ ਆਪਾਂ J&K ਚ ਚੱਲ ਜਾਈਏ, ਹੁਣ J&K ਦੀ ਲੱਕੜ ਜਿਹੜੀ ਹੈ ਇੰਗਲਿਸ਼ ਵਿਲੋ ਲੱਕੜ ਹੈ। ਇਹ ਬਹੁਤ ਇੰਟਰਸਟਿੰਗ ਚੀਜ਼ ਹੈ, ਸੁਣਨ ਵਾਲੀ ਗੱਲ ਹੈ। ਇੰਗਲਿਸ਼ ਵਿਲੋ ਉਹਨਾਂ ਦੀ ਲੱਕੜ ਹੈ ਜਿਹਦੇ ਨਾਲ ਜਲੰਧਰ 'ਚ ਇਹ ਲੱਕੜ ਆਂਦੀ ਸੀ ਤੇ ਇੱਥੇ ਬੱਲੇ ਬਣਦੇ ਸੀ ਤੇ ਸਚਿਨ ਤੇਂਦੁਲਕਰ ਵਰਗੇ ਜਿਹੜੇ ਵੈਸਟ ਇੰਡੀਜ਼ ਦੇ ਵੱਡੇ ਵੱਡੇ ਪਲੇਅਰ ਸੀਗੇ, ਉਹ ਕ੍ਰਿਸ ਗੇਲ ਤੋਂ ਲੈ ਕੇ ਵਿਵੀਅਨ ਰਿਚਰਡ ਵਰਗੇ ਇੱਥੋਂ ਬੱਲੇ ਖਰੀਦ ਕੇ ਲੈ ਕੇ ਜਾਂਦੇ ਸੀ ਵੀ ਅਸੀਂ ਇੰਗਲਿਸ਼ ਵਿਲੋ ਦੇ ਜਿਹੜੇ ਬੈਟ ਹੈ ਉਹ ਜਲੰਧਰ ਤੋਂ ਲੈ ਕੇ ਆਣੇ ਆ। ਅੱਛਾ, ਹੋਇਆ ਕਿ J&K ਵਾਲਿਆਂ ਨੇ ਕਿਹਾ ਨਾ ਜੀ, ਇਹ ਲੱਕੜ ਤਾਂ ਅਸੀਂ ਨਹੀਂ ਦਿੰਦੇ। ਉਹਨਾਂ ਨੇ ਕਿਹਾ ਜੀ ਅਸੀਂ ਐਵੇਂ ਪੰਜਾਬ ਨੂੰ ਲੱਕੜ ਦੇਈਏ, ਸਾਨੂੰ ਮੁੱਲ ਵੀ ਨਹੀਂ ਦਿੰਦੇ। ਹੋਰ ਦੱਸੋ, ਮੁੱਲ ਵੀ ਨਹੀਂ ਦਿੰਦੇ ਸਾਰਿਕਾ। ਅਸੀਂ ਕਹਿੰਦੇ ਮਿੰਨਤਾਂ ਕਰਦੇ, ਸਾਨੂੰ ਇੰਗਲਿਸ਼ ਵਿਲੋ ਲੱਕੜ ਦੇ ਦਿਓ ਮੁੱਲ, ਸਾਡੀ ਇੰਡਸਟਰੀ ਤਬਾਹ ਹੁੰਦੀ, ਕਹਿੰਦੇ ਨਹੀਂ ਦੇਣੀ। ਉਹਨਾਂ ਨੇ ਕੀ ਕੀਤਾ? ਉਹ ਕਹਿੰਦੇ ਜੀ ਅਸੀਂ ਕਠੂਏ ਆਪਣੀ ਬੈਟਾਂ ਦੀ ਇੰਡਸਟਰੀ ਲਵਾਤੀ। ਤੇ ਹੁਣ ਤੁਸੀਂ ਮੈਨੂੰ ਦੱਸੋ, ਸਾਡੇ ਨਾਲ ਤਾਂ ਮਤਰੇਆ ਵਿਵਹਾਰ ਕਰ ਲਓ, ਤੇ ਜੇ ਅਸੀਂ ਪਾਣੀ ਦੀ ਗੱਲ ਕਰੀਏ ਤੇ ਸਾਡੇ ਗਲ ਪੈ ਜਾਓ। ਇਹ ਕਿੱਥੇ ਲਿਖਿਆ? ਅੱਜ ਇੰਗਲਿਸ਼ ਵਿਲੋ ਲੱਕੜ ਖੋਲ ਦਿਓ, ਹਿਮਾਚਲ 'ਚ ਅੱਜ ਤੁਸੀਂ ਜ਼ਮੀਨ ਨਹੀਂ ਲੈ ਸਕਦੇ, ਉੱਤਰਾਖੰਡ 'ਚ ਤੁਸੀਂ ਜ਼ਮੀਨ ਨਹੀਂ ਲੈ ਸਕਦੇ, J&K 'ਚ ਤੁਸੀਂ ਜ਼ਮੀਨ ਨਹੀਂ ਲੈ ਸਕਦੇ, ਤੇ ਤੁਸੀਂ ਕਹੋ ਜੀ ਪੰਜਾਬ ਦਾ ਬੰਦਾ ਉੱਥੇ ਜ਼ਮੀਨ ਨਹੀਂ ਲੈ ਸਕਦਾ, ਤੇ ਤੁਸੀਂ ਕਹੋ ਜੀ ਪੰਜਾਬ ਦਾ ਪਾਣੀ ਤਾਂ ਸਾਨੂੰ ਮੁਫਤ ਚਾਹੀਦਾ ਜੀ, ਸਾਨੂੰ ਪਾਣੀ ਭੇਜੋ ਜੀ। ਮੈਂ ਕਹਿੰਦਾ ਲੈ ਲਓ ਪਾਣੀ, ਪਾਣੀ ਓਨਾ ਲਵੋ ਜਿੰਨਾ ਪੀਣ ਵਾਲਾ। ਲੇਕਿਨ ਜੇ ਤੁਸੀਂ ਆਪਣੇ ਟਿਊਬਵੈੱਲ ਇਸਤੇਮਾਲ ਕਰੋ, ਤੁਸੀਂ ਹੋਰ ਆਪਣੇ ਸਰੋਤ ਬਣਾਓ, ਲੇਕਿਨ ਪੰਜਾਬ ਨਾਲ ਇਹ ਵੀ ਤਾਂ ਦੇਖੋ ਵੀ ਅਸੀਂ ਪੰਜਾਬ ਕੋਲੋਂ ਮੁੱਲ ਕੀ ਲੈਂਦੇ ਪਏ ਉਹਦਾ। ਤੁਸੀਂ ਇਹ ਕਹਿੰਦੇ ਹੋ ਵੀ ਮੈਂ ਆਪਣੀ ਚੀਜ਼ ਵੇਚਾਂਗਾ, ਤੁਸੀਂ ਮੈਨੂੰ ਫ੍ਰੀ ਦੇਈ ਜਾਓ। ਰਾਇਲਟੀ ਤੁਸੀਂ ਆਪਣੀਆਂ ਚੀਜ਼ਾਂ ਦੀ ਸਾਰੀ ਲੈਂਦੇ ਪਏ ਹੋ। ਮੈਨੂੰ ਦੱਸੋ ਕਿਹੜੀ ਸਟੇਟ ਮਾਫ ਕਰਦੀ? ਮੈਂ ਚਾਰੋਂ ਬੰਨੇ ਤੁਹਾਨੂੰ ਗਿਣਾਤੀਆਂ ਚੀਜ਼ਾਂ।
ਬਿਲਕੁਲ ਸਰ, ਬਿਲਕੁਲ।
ਤੁਹਾਨੂੰ ਚਾਰੋਂ ਬੰਨੇ ਦੀਆਂ ਚੀਜ਼ਾਂ ਗਿਣਾਤੀਆਂ। ਤੁਹਾਨੂੰ ਮੈਂ ਰਾਜਸਥਾਨ ਗਿਣਾਤਾ ਜਿਹੜਾ ਪੰਜਾਬ ਦੀ ਸਰਹੱਦ ਤੇ ਹੈ, ਤੁਹਾਨੂੰ ਹਿਮਾਚਲ ਗਿਣਾਤਾ ਤੇ ਤੁਹਾਨੂੰ J&K ਗਿਣਾਤਾ, ਤੇ ਚੌਥੀ ਮੈਨੂੰ ਲੱਗਦਾ ਮੱਧ ਪ੍ਰਦੇਸ਼ ਥੋੜਾ ਜਿਹਾ ਬਾਰਡਰ ਅੱਗੋਂ ਜਾ ਕੇ ਲੱਗਦਾ। ਤੇ ਮੱਧ ਪ੍ਰਦੇਸ਼ ਵਾਲੇ ਵੀ ਕਿਹੜਾ ਸਾਡੇ ਨਾਲ ਕੋਈ ਗੱਲ ਕਰਦੇ ਨੇ? ਉਹ ਵੀ ਉਦਾਂ ਹੀ ਆਪਣੇ ਰਾਇਲਟੀ ਪੂਰੀ ਚੀਜ਼ ਲੈਂਦੇ ਆ। ਜੇ ਮੰਨ ਲਓ ਉਹਨਾਂ ਦੇ ਆਪਣੀਆਂ ਚੀਜ਼ਾਂ ਉਗਦੀਆਂ ਜਿਹੜੀਆਂ, ਉਹ ਆਪਣੇ ਪੂਰਾ ਠੋਕ ਕੇ ਉਹਦਾ ਮੁੱਲ ਲੈਂਦੇ ਆ।
ਜੀ ਬਿਲਕੁਲ।
ਤਾਂ ਇਸ ਕਰਕੇ ਮੇਰੇ ਕਹਿਣ ਦਾ ਸਾਰਿਕਾ ਇਹ ਹੈਗਾ ਕਿ ਪਾਣੀ ਪੰਜਾਬ ਦਾ ਸਾਡੀ ਧਰੋਹਰ ਹੈ, ਸਾਡੀ ਵਿਰਾਸਤ ਹੈ, ਜਿਹੜੀ ਹੈ ਸਾਨੂੰ ਆਜ਼ਾਦੀ ਤੋਂ ਬਾਅਦ ਮਿਲੀ ਹੈ। ਔਰ ਦੂਜੀ ਜਿਹੜੀ ਗੱਲ ਹੈ, ਮੈਂ ਇਹ ਸਮਝਦਾ ਕਿ ਇਹ ਮੌਕਾ ਹੈਗਾ ਪੰਜਾਬ ਦੇ ਵਿੱਚ ਸਾਰੇ ਸਿਆਸਤਦਾਨਾਂ ਨੂੰ ਸਿਆਸਤ ਛੱਡ ਕੇ ਸੂਬੇ ਨਾਲ ਖਲੋਣ ਦਾ।
ਜੀ ਬਿਲਕੁਲ ਸਰ।
ਕਿਉਂਕਿ ਪਾਣੀ ਜਿਹੜਾ ਵਾ ਇਹਦੇ ਕਰਕੇ ਪੰਜਾਬ 'ਚ ਖਾੜਕੂਵਾਦ ਵੀ ਰਿਹਾ, ਅੱਤਵਾਦ ਦਾ ਦੌਰ ਵੀ ਰਿਹਾ। ਇਹ ਪਾਣੀ ਕਰਕੇ ਪੰਜਾਬ ਜਿਹੜਾ ਉਹ ਕੇਂਦਰ ਸਰਕਾਰ ਨਾਲ ਲੜਾਈ ਵੀ ਲੜਦਾ ਰਿਹਾ। ਇਹ ਸਾਡੇ ਵੱਲੋਂ ਇੱਥੇ ਜਿਹੜਾ ਵਾ ਤੁਹਾਨੂੰ ਯਾਦ ਹੋਵੇਗਾ ਕਪੂਰੀ ਦਾ ਮੋਰਚਾ ਲੱਗਾ, ਇੰਦਰਾ ਗਾਂਧੀ ਦੇ ਆਏ ਉਦੋਂ ਕਪੂਰੀ ਦੀ ਉਹਨਾਂ ਨੇ ਨਹਿਰ ਸ਼ੁਰੂ ਕਰਾਈ, ਸੰਤ ਲੌਂਗੋਵਾਲ ਆ ਗਏ ਵਿੱਚ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ ਗਏ, ਉਹਨਾਂ ਨੇ ਧਰਮ ਯੁੱਧ ਮੋਰਚਾ ਸਟਾਰਟ ਕਰਤਾ, SYL ਨਹੀਂ ਬਣੂਗੀ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਪੰਜਾਬ ਦਾ ਪਹਿਲੀ ਗੱਲ ਤਾਂ ਹੈਗੀ ਹੈ ਕਿ ਸਾਡੇ ਜਿਹੜੇ ਪੰਜਾਬ ਦਾ 1966 ਦੇ ਐਕਟ ਹੈਗੇ ਆ, ਜਿਹਦੇ ਵਿੱਚ ਕੇਂਦਰ ਸਰਕਾਰ ਦੀਆਂ ਦਖਲ ਅੰਦਾਜ਼ੀਆਂ ਸਾਡੇ ਆਰਟੀਕਲ 79 ਹੈ, 78 ਹੈ, ਚਲੋ ਇਹ ਹਜੇ ਇੰਨਾ ਲੈਬੋਰੇਟ ਨਹੀਂ ਕੀਤਾ ਜਾ ਸਕਦਾ। ਇਹਦੇ ਵਿਚਕਾਰ ਕੇਂਦਰ ਜਿਹੜਾ ਸਾਡੇ ਡੈਮਾਂ ਦੇ ਉੱਤੇ ਦਖਲ ਅੰਦਾਜ਼ੀ ਜਿਹੜੀ ਉਹਨਾਂ ਤੇ ਕੰਟਰੋਲ ਉਹ ਖਤਮ ਹੋਣਾ ਚਾਹੀਦਾ ਹੈ। ਅਸੀਂ ਉਹਦੇ ਕਰਕੇ ਮੈਨੂੰ ਲੱਗਦਾ ਕਿ ਅੱਜ ਪੰਜਾਬ ਵਿਧਾਨ ਸਭਾ ਸੈਸ਼ਨ ਵਿੱਚ ਇਹ ਆਰਟੀਕਲ 79 78 ਦੇ ਉੱਤੇ ਵਿੱਚ ਚਰਚਾ ਵੀ ਹੋਵੇਗੀ। ਫਿਰ ਦੂਜਾ ਜਿਹੜਾ ਪੰਜਾਬ ਦਾ ਜਲ ਸਮਝੌਤਾ ਹੋਇਆ ਹੋਇਆ ਪਾਣੀਆਂ ਦਾ 1981 ਦਾ, ਉਹਨੂੰ ਵੀ ਰੱਦ ਕੀਤਾ ਜਾਵੇਗਾ ਅੱਜ ਸੈਸ਼ਨ ਦੇ ਵਿੱਚ ਸਰਬਸੰਮਤੀ ਨਾਲ। ਔਰ ਇਹਦੇ ਉੱਤੇ ਸਾਰੇ ਸਿਆਸਤਦਾਨ ਦੇਖੋ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਦੀ ਸ਼ਲਾਘਾ ਮੈਨੂੰ ਤੁਹਾਡੇ ਕੋਲ ਇੱਥੇ ਬੈਠ ਕੇ ਕਰਨੀ ਬਣਦੀ ਹੈ।
ਇਕਜੁੱਟਤਾ ਜਿਹੜੀ ਹੈ ਨਜ਼ਰ ਆ ਰਹੀ ਹੈ।
ਹਾਂ, ਉਹਨਾਂ ਨੇ ਬਹੁਤ ਠੋਕ ਕੇ ਕਿਹਾ ਮੈਂ ਇੱਕ ਬੂੰਦ ਪੰਜਾਬ ਦੀ ਜਾਣ ਨਹੀਂ ਦੇਣੀ ਚਾਹੀਦੀ।
ਬਿਲਕੁਲ ਬਿਲਕੁਲ ਸਰ।
ਤੇ ਇਸ ਦਾ ਮਤਲਬ ਜੇ ਭਾਰਤੀ ਜਨਤਾ ਪਾਰਟੀ ਜਿਹਦੀ ਸੂਬੇ ਹਰਿਆਣੇ 'ਚ ਵੀ ਸਰਕਾਰ ਆ, ਉਹਦਾ ਪੰਜਾਬ ਦਾ ਪ੍ਰਧਾਨ ਹਿੱਕ ਤਾਨ ਕੇ ਖੜਾ ਪੰਜਾਬ ਲਈ, ਤੇ ਫਿਰ ਤਾਂ ਯਾਰ ਜਿਹੜੇ ਵਿਰੋਧੀ ਪਾਰਟੀਆਂ ਉਹਨਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ। ਸੋ ਮੈਨੂੰ ਲੱਗਦਾ ਕਿ ਅੱਜ ਦਾ ਸੈਸ਼ਨ ਜਿਹੜਾ ਚੱਲ ਰਿਹਾ ਵਿਧਾਨ ਸਭਾ ਦਾ ਬੜਾ ਵਧੀਆ ਰਹੇਗਾ ਔਰ ਉਹ ਪੰਜਾਬ ਦੇ ਹਿੱਤਕਾਰੀ ਰਹੇਗਾ, ਪੰਜਾਬ ਦੇ ਲੋਕਾਂ ਲਈ ਇਹ ਸਾਰੇ ਸਿਆਸਤਦਾਨ ਖੜੇ ਹੋਣਗੇ।
ਜੀ ਸਰ, ਬਿਲਕੁਲ।
ਇਸੇ ਤਰ੍ਹਾਂ ਹੁਣ ਅਗਲੀ ਖਬਰ ਤੇ ਆਉਂਦੇ ਆ। ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਰਾਹੁਲ ਗਾਂਧੀ, ਕਾਂਗਰਸ ਦੇ ਜਿਹੜੇ ਮੁੱਖ ਆਗੂ ਨੇ, ਅਮਰੀਕਾ ਦੇ ਵਿੱਚ ਬੈਠ ਕੇ ਇੱਕ ਬਿਆਨ ਦੇ ਰਹੇ ਨੇ ਕਿ 1980 ਦੇ ਦਹਾਕੇ ਦੇ ਵਿੱਚ ਜਿਹੜਾ ਵੀ ਘਟਨਾ ਹੋਈ ਸੀ, ਜਿਹੜਾ ਕੁਝ ਵੀ ਹੋਇਆ ਸੀ, ਉਸ ਦੀ ਮੈਂ ਗਲਤੀ ਮੰਨਦਾ, ਉਹ ਗਲਤ ਸੀਗਾ ਤੇ ਉਸ ਦੀ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ, ਜਿਸ ਦੇ ਚਲਦੇ ਕਾਂਗਰਸੀ ਆਗੂਆਂ ਤੇ ਲਗਾਤਾਰ ਜਿਹੜਾ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਉਹਨਾਂ ਨੂੰ ਸਖਤ ਸਜ਼ਾ ਦੇਣ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਕਿਵੇਂ ਦੇਖਦੇ ਹੋ ਸਰ?
ਦੇਖੋ ਸਾਰਿਕਾ, ਇਹਦੇ 'ਚ ਸ਼ੱਕ ਕੋਈ ਨਹੀਂ ਹੈਗਾ।
ਜੀ
ਕਾਂਗਰਸ ਪਾਰਟੀ ਜਦੋਂ ਹਿੰਦੁਸਤਾਨ ਦੀ ਹਕੂਮਤ ਦੇ ਵਿੱਚ ਸੀ, ਉਦੋਂ ਉਹਨਾਂ ਕੋਲੋਂ ਦੋ ਵੱਡੀਆਂ ਬਹੁਤ ਗਲਤੀਆਂ ਹੋਈਆਂ।
ਜੀ ਜੀ
ਇੱਕ ਗਲਤੀ ਜਿਹੜੀ ਹੋਈ ਕਿ ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ, ਫੌਜੀ ਕਾਰਵਾਈ ਕੀਤੀ।
ਜੀ ਬਿਲਕੁਲ।
ਬੇਸ਼ੱਕ ਉਹ ਕਾਰਵਾਈ ਸਰਕਾਰ ਦੀ ਸੀ, ਲੇਕਿਨ ਉਹਦਾ ਇਲਜ਼ਾਮ ਇੰਦਰਾ ਗਾਂਧੀ ਤੇ ਹੀ ਲੱਗਣਾ, ਕਿਉਂਕਿ ਉਹ ਰਾਜ ਉਹਨਾਂ ਦਾ ਸੀ, ਉਹ ਪ੍ਰਧਾਨ ਮੰਤਰੀ ਸੀ।
ਜੀ ਜੀ ਕਿਉਂਕਿ ਰਾਜ ਉਹਨਾਂ ਦਾ ਸੀ। ਜੀ ਜੀ
ਦੂਸਰਾ ਜਿਹੜਾ ਹੈਗਾ ਕਿ ਇੰਦਰਾ ਗਾਂਧੀ ਦੀ ਜਦੋਂ ਹੱਤਿਆ ਹੋਈ ਹੈ, ਮਰਡਰ ਹੋਇਆ, ਉਸ ਤੋਂ ਬਾਅਦ ਜਿਹੜੇ ਦੇਸ਼ ਭਰ ਦੇ ਵਿੱਚ ਸਿੱਖ ਵਿਰੋਧੀ ਦੰਗੇ ਹੋਏ ਆ, ਉਹਦੇ 'ਚ ਤਾਂ ਸਿੱਧੇ ਤੌਰ ਤੇ ਕਾਂਗਰਸੀ ਇਨਵੋਲਵ ਸੀਗੇ।
ਹੂੰ ਹੂੰ ਹੂੰ
ਸਜ਼ਾ ਵੀ ਹੋ ਗਈ ਹੈ ਸੱਜਣ ਕੁਮਾਰ ਨੂੰ, ਠੀਕ ਹੈ ਨਾ, ਟਾਈਟਲਰ ਤੇ ਕੇਸ ਵੀ ਚੱਲ ਰਹੇ ਨੇ, ਹੋਰ ਵੀ ਕਾਂਗਰਸੀ ਲੀਡਰਾਂ ਤੇ ਕੇਸ ਚੱਲ ਰਹੇ ਨੇ।
ਜੀ ਹੂੰ
ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਕਾਂਗਰਸ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵੀ ਆਪਣਾ ਲੋਕ ਸਭਾ ਦੇ ਵਿੱਚ ਇਸ ਚੀਜ਼ ਦੀ ਮਾਫੀ ਮੰਗ ਚੁੱਕੇ ਆ।
ਜੀ ਹੂੰ
ਈਵਨ ਸੋਨੀਆ ਗਾਂਧੀ ਵੀ ਇੱਕ ਦੋ ਵਾਰ ਇਸ ਮਾਮਲੇ ਨੂੰ ਕੋਲੋਂ ਟੱਚ ਕਰਕੇ ਗਈ ਹੈ ਕਿ ਅੱਤਵਾਦ ਦਾ ਸੰਤਾਪ ਮੈਂ ਵੀ ਝੇਲਿਆ, ਇਹਦਾ ਸੇਕ ਮੈਨੂੰ ਵੀ ਲੱਗਿਆ, ਮੇਰੇ ਘਰ ਮੈਂ ਜਿਹੜਾ ਉਹਦੇ ਘਰ ਵਾਲੇ ਦੀ ਜਿਹੜੀ ਰਾਜੀਵ ਗਾਂਧੀ ਦੀ ਹੱਤਿਆ ਕੀਤੀ ਗਈ।
ਜੀ ਹੂੰ ਜੀ ਹੱਤਿਆ ਹੋਈ ਹੈ। ਜੀ ਜੀ
ਔਰ ਉਸ ਤੋਂ ਬਾਅਦ ਇੱਕ ਬੜਾ ਚੇਂਜ ਰਾਹੁਲ ਗਾਂਧੀ 'ਚ ਵੀ ਵੇਖਣ ਨੂੰ ਮਿਲਿਆ।
ਹੂੰ ਜੀ
ਮੈਂ ਸ਼ਲਾਘਾ ਨਹੀਂ ਕਰਦਾ, ਲੇਕਿਨ ਦਿਲ ਵੱਡਾ ਉਹਨੇ ਦਿਖਾਇਆ, ਦਿਲ ਵੱਡਾ ਦਿਖਾਇਆ।
ਹੂੰ ਬਿਲਕੁਲ ਸਰ, ਬਿਲਕੁਲ। ਹੂੰ
ਅੱਜ ਉਹਨੇ ਇਹ ਗੱਲ ਜਿਹੜੀ ਕਰਕੇ ਅਮਰੀਕਾ ਦੇ ਵਿੱਚ ਸਿੱਖਾਂ ਦੇ ਉਹਨਾਂ ਜ਼ਖਮਾਂ ਦੇ ਉੱਤੇ ਮਰਹਮ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜ਼ਖਮ ਬਹੁਤ ਗਹਿਰੇ ਨੇ, ਠੀਕ ਨਹੀਂ ਹੋ ਸਕਦੇ, ਨਹੀਂ ਠੀਕ ਹੋ ਸਕਦੇ, ਜਿਨ੍ਹਾਂ ਦੇ ਘਰਾਂ ਦੇ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ।
ਹੂੰ ਬਿਲਕੁਲ ਸਰ, ਬਿਲਕੁਲ। ਜੀ ਬਿਲਕੁਲ। ਹੂੰ ਜੀ
ਲੇਕਿਨ ਜ਼ਿੰਮੇਵਾਰੀ ਲੈਣਾ ਬਹੁਤ ਵੱਡੀ ਗੱਲ ਹੁੰਦੀ ਹੈ, ਜਦੋਂ ਕਿ ਉਸ ਦੌਰ ਦੇ ਵਿੱਚ 1984 ਦੇ ਵਿੱਚ ਉਹਦੀ ਉਮਰ ਵੀ ਬਹੁਤ ਘੱਟ ਹੋਵੇਗੀ।
ਬਿਲਕੁਲ ਸਰ, ਬਿਲਕੁਲ। ਹੂੰ ਜੀ ਜੀ
ਮੈਨੂੰ ਲੱਗਦਾ ਜੇ ਉਹਦੀ ਉਮਰ ਨੂੰ ਕੈਲਕੂਲੇਟ ਕੀਤਾ ਜਾਵੇ ਤੇ 25 ਤੇ 40 ਮੇਰਾ 7-8 ਸਾਲ ਹੋਏਗੀ, ਜ਼ਿਆਦਾ ਨਹੀਂ ਹੋਏਗੀ, ਹਨਾ।
ਹੂੰ ਜੀ ਜੀ
ਤੇ 7-8 ਸਾਲਾਂ 'ਚ ਬੱਚੇ ਨੂੰ ਇੰਨੀ ਮੈਚੁਰਿਟੀ ਨਹੀਂ ਹੁੰਦੀ ਕਿ ਉਹ ਕੋਈ ਆਰਡਰ ਕਰ ਸਕੇ, ਕੋਈ ਇਨਵੋਲਵ ਹੋ ਸਕੇ।
ਨਹੀਂ ਹੁੰਦੀ, ਬਿਲਕੁਲ। ਹੂੰ
ਹਾਂ, ਬਾਅਦ ਦੇ ਵਿੱਚ ਰਾਹੁਲ ਗਾਂਧੀ ਨੇ ਸ਼੍ਰੀ ਦਰਬਾਰ ਸਾਹਿਬ ਲਗਾਤਾਰ ਆ ਕੇ ਸੇਵਾ ਵੀ ਕੀਤੀ ਹੈ, ਬਿਆਨ ਦੇ ਵਿੱਚ ਕਿੰਨੀ ਵਾਰ ਗਿਆ, ਔਰ ਉਹਨਾਂ ਨੇ ਸੇਵਾ ਦੇ ਨਾਲ ਤੁਹਾਡੇ ਇਹ ਲਿਖਿਆ ਗੁਰੂ ਮਹਾਰਾਜ ਨੇ ਕਿ ਸੇਵਾ ਦੇ ਨਾਲ ਜਿਹੜੇ ਤੁਹਾਡੇ ਕਰਮ ਹੈ, ਤੁਹਾਡੇ ਪਾਪ ਹੈ, ਉਹ ਕੱਟੇ ਜਾਂਦੇ ਆ, ਭੁੱਲ ਬਖਸ਼ਾਈਆਂ ਜਾਂਦੀਆਂ।
ਔਰ ਉਹਨਾਂ ਨੇ ਇਹ ਚੀਜ਼ ਬਿਆਨ ਦੇ ਵਿੱਚ ਵੀ ਕਹੀ ਹੈ ਕਿ ਮੈਂ ਕਿੰਨੀ ਵਾਰ ਗੋਲਡਨ ਟੈਂਪਲ ਗਈ। ਜੀ ਜੀ ਹੂੰ ਜੀ
ਔਰ ਤੁਸੀਂ ਦੇਖਿਆ ਹੋਣਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹਮੇਸ਼ਾ ਜੇ ਕਿਸੇ ਨੇ ਗੁਨਾਹ ਕੀਤਾ ਉਹਨੂੰ ਧਾਰਮਿਕ ਸੇਵਾ ਲੱਗਦੀ ਹੈ।
ਬਿਲਕੁਲ ਸਰ, ਬਿਲਕੁਲ।
ਤੇ ਲੇਕਿਨ ਗੱਲ ਇਹ ਹੈ ਕਿ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇਹ ਵੀ ਨਹੀਂ ਹੈ ਕਿ ਕਾਂਗਰਸ ਦੇ ਪ੍ਰਤੀ ਲੋਕਾਂ ਦਾ ਪਿਆਰ ਨਹੀਂ ਹੈ।
ਹੂੰ
ਪੰਜਾਬ ਦੇ ਵਿੱਚ ਦੋ ਵਾਰ ਹਕੂਮਤ ਜਿਹੜੀ ਹੈ ਤਿੰਨ ਵਾਰ ਬਲਕਿ 1984 ਤੋਂ ਬਾਅਦ ਤਿੰਨ ਵਾਰ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਬਣੀ, ਕੈਪਟਨ ਅਮਰਿੰਦਰ ਸਿੰਘ ਦੀ 2007 ਚ ਬਣੀ, 2002 ਚ ਬਣੀ, ਫਿਰ 2017 ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਔਰ ਪੰਜਾਬ ਦੇ ਲੋਕਾਂ ਨੇ ਜਿਹੜਾ ਵਾ ਉਹਨੂੰ ਕਾਂਗਰਸ ਨੂੰ ਵੋਟ ਵੀ ਪਾਈ ਹੈ।
ਜੀ। ਜੀ। ਬਿਲਕੁਲ।
ਹਾਲਾਂਕਿ ਪੰਜਾਬ ਜਿਹੜੀ ਹੈ ਸਿੱਖ ਡੋਮੀਨੇਟਿੰਗ ਸਟੇਟ ਹੈ, ਜਿੱਥੇ ਸਿੱਖਾਂ ਦੀ ਸੰਖਿਆ ਤਾਦਾਦ ਜ਼ਿਆਦਾ ਹੈ, ਲੇਕਿਨ ਗੱਲ ਇਹ ਹੈ ਕਿ ਜੇ ਰਾਹੁਲ ਗਾਂਧੀ ਨੇ ਐਡਾ ਵੱਡਾ ਦਿਲ ਦਿਖਾਇਆ, ਇਸ ਚੀਜ਼ ਦੀ ਮਾਫੀ ਮੰਗੀ ਹੈ, ਤੇ ਹੁਣ ਇਹ ਵੀ ਚਾਹੀਦਾ ਹੈ ਕਿ ਜਿਹੜੇ ਪਾਰਟੀ ਦੇ ਵਿੱਚ ਜਿਨ੍ਹਾਂ ਨੇ ਇਹ ਗੁਨਾਹ ਕੀਤੇ ਨੇ ਵੱਡੇ ਵੱਡੇ ਲੀਡਰ, ਉਹਨਾਂ ਨੂੰ ਵੀ ਸਾਈਡਲਾਈਨ ਕੀਤਾ ਜਾਵੇ ਤੇ ਉਹਨਾਂ ਤੇ ਕਾਰਵਾਈ ਕਰਾਈ ਵੀ ਜਾਵੇ।
ਜ਼ਿਆਦਾ ਹੈ ਜੀ। ਜੀ।
ਮੈਨੂੰ ਲੱਗਦਾ ਕੋਰਟਾਂ 'ਚ ਉਹਨਾਂ ਉੱਤੇ ਕੇਸ ਹੋ ਵੀ ਰਹੇ ਨੇ, ਸਜ਼ਾ ਵੀ ਹੋ ਰਹੀ ਹੈ ਔਰ ਕਾਂਗਰਸ ਪਾਰਟੀ ਵੱਲੋਂ ਕਿਤੇ ਡਿਫੈਂਡ ਵੀ ਨਹੀਂ ਉਹਨਾਂ ਨੂੰ ਕੀਤਾ ਗਿਆ।
ਜੀ।
ਤੇ ਮੈਨੂੰ ਇਹ ਜਿਹੜੀ ਲੱਗਦਾ ਹੈ ਕਿ ਜਿਹੜਾ ਰਾਹੁਲ ਗਾਂਧੀ ਨੇ ਗੱਲ ਕੀਤੀ ਹੈ, ਇਹ ਇੱਕ ਭੁੱਲ ਬਖਸ਼ਾਣ ਵਾਲੀ ਗੱਲ ਹੈ ਕਿ ਜ਼ਿੰਮੇਵਾਰੀ ਲੈਣਾ, ਸਾਰਿਕਾ ਅੱਜ ਦੇ ਦੌਰ ਦੇ ਵਿੱਚ ਜ਼ਿੰਮੇਵਾਰੀ ਲੈਣਾ, ਉਹ ਵੀ ਆਪਣੇ ਦਾਦੀ ਦੀ ਗੁਨਾਹਾਂ ਦੀ, ਇਹ ਵੀ ਬਹੁਤ ਵੱਡੀ ਗੱਲ ਹੈ।
ਜੀ। ਬਿਲਕੁਲ, ਜ਼ਿੰਮੇਵਾਰੀ ਲਈ ਜੀ। ਜੀ ਜੀ, ਵੱਡੀ ਗੱਲ ਹੈ। ਬਿਲਕੁਲ ਸਰ, ਬਿਲਕੁਲ। ਇਸੇ ਤਰ੍ਹਾਂ ਹੋਰ ਵੀ ਖਬਰਾਂ ਤੇ ਚਰਚਾ ਕਰਦੇ ਰਹਾਂਗੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।